ਪਤਾ ਨਹੀਂ ਕਿੰਨੇ ਕੁ ਗੁਨਾਹ ਕੀਤੇ ਨੇ ਮਹਾਰਾਜ, ਇਸ ਸਾਲ ਦੇ ਕੀ ਗਿਣੀਏ, ਅਸੀਂ ਤੇ ਪਤਾ ਨਹੀਂ ਕਦੋਂ ਦੇ ਤੁਰੇ ਹੋਏ ਆ। ਬਹੁਤ ਜਨਮ ਵਿਛਰੇ ਥੇ ਮਾਧੋ। ਧੰਨੋ ਗੁਰਸਿੱਖੋ ਜਿਨ੍ਹਾਂ ਨੂੰ ਐ ਲੱਗ ਰਿਹਾ ਵੀ ਇਹ ਨਵਾਂ ਹੈ, ਮੰਨ ਲਓ ਵੀ ਇਹ ਨਵਾਂ ਹੈ, ਹਰ ਰੋਜ਼ ਹੀ ਨਵਾਂ ਹੈ, ਬਿਲਕੁਲ ਫਰੈਸ਼। ਪਿਛਲਾ ਸਾਰਾ ਹੀ ਡਿਲੀਟ ਮਾਰ ਦੋ। ਕਿਹਦੇ ਨਾਲ ਨਫ਼ਰਤ ਸੀ, ਕਿਹਦੇ ਨਾਲ ਝਗੜਾ ਸੀ, ਕਿਹਨੇ ਮੈਨੂੰ ਕੀ, ਅਸੀਂ ਤੇ ਪੀੜ੍ਹੀਆਂ ਤੱਕ ਨਹੀਂ ਭੁੱਲਣ ਦਿੰਦੇ। ਤੂੰ ਯਾਦ ਰੱਖੀ, ਮਰਨ ਲੱਗਿਆ ਤੇਰੇ ਦਾਦੇ ਨੂੰ ਆਹ ਗੱਲ ਕਹੀ ਸੀ ਫਲਾਣੇ ਬੰਦੇ ਨੇ। ਸਾਨੂੰ ਬਾਣੀ ਭੁੱਲ ਗਈ, ਸ਼ਬਦ ਭੁੱਲ ਗਿਆ, ਫਲਾਣੇ ਬੰਦੇ ਨੇ ਮੇਰੇ ਪਿਓ ਦੇ ਪਿਓ ਨੂੰ ਇਹ ਗੱਲ ਕਹੀ ਸੀ, ਸਰਦਾਰ ਜੀ ਮੇਰੇ ਸੀਨੇ ਤੇ ਲਿਖੀ ਹੋਈ ਹੈ, ਤੇ ਜੋ ਗੁਰੂ ਨੇ ਲਿਖਿਆ ਸੀ ਉਹ ਭੁੱਲ ਗਿਆ। ਸਾਧ ਸੰਗਤ, ਕਹੀਏ ਸੱਚੇ ਪਾਤਸ਼ਾਹ ਬਾਕੀ ਸਭ ਕੁਝ ਮਿਟਾ ਦੇ ਤੇ ਲਿਖ ਦੇ ਸਾਡੀ ਪੱਟੀ ਦੇ ਉੱਤੇ ਆਪਣਾ ਨਾਮ ਮਹਾਰਾਜ। ਦਾਤਾ ਸਾਡੇ ਤੇ ਤਰਸ ਕਰਨ, ਅਸੀਂ ਜ਼ਿੰਦਗੀ ਨੂੰ ਨਵੇਂ ਸਿਰੇ ਸ਼ੁਰੂ ਕਰੀਏ। ਸਾਧ ਸੰਗਤ, ਮੇਰੀ ਸਭ ਨੂੰ ਬੇਨਤੀ ਹੈ, ਕੱਲ ਤੋਂ ਤੁਹਾਡਾ ਅੰਮ੍ਰਿਤ ਵੇਲਾ ਬਦਲ ਜਾਏ, ਕੱਲ ਤੋਂ ਤੁਹਾਡਾ ਆਹਾਰ ਬਦਲ ਜਾਏ, ਤੁਹਾਡੇ ਵਿਚਾਰ ਬਦਲ ਜਾਣ, ਕਿਰਦਾਰ ਬਦਲ ਜਾਏ। ਵਾਕਈ ਕਹੀਏ ਨਵਾਂ ਸਾਲ, ਕੱਲਾ ਤਰੀਕ ਲਿਖ ਕੇ ਨਹੀਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਤਰ ਛਾਇਆ ਹੇਠ ਉਹਨੇ ਸਾਰੀ ਜਦੋਂ ਦਿੱਤੀ ਸੀ ਖੰਡੇ ਦੀ ਪੌਲ, ਤੇ ਕੀ ਕਿਹਾ ਸੀ? ਤੁਹਾਡੇ ਕਰਮ ਨਾਸ, ਤੁਹਾਡੇ ਸੰਸਕਾਰ ਨਾਸ, ਭੁੱਲ ਜੋ ਤੁਹਾਡੀ ਕਿਹੜੀ ਜਾਤ ਪਾਤ ਕੀ ਸੀ। ਕੀ ਕਿਹਾ ਸੀ? ਤੁਹਾਡੇ ਚੋਂ ਤੇ ਮੇਰੇ ਚੋਂ ਫਰਕ ਮੁੱਕ ਗਿਆ, ਖਾਲਸਾ ਮੇਰੋ।